ਦਿਬਰੂਗੜ ਦੀ ਜੇਲ੍ਹ ਦੇ ਵਿੱਚ ਬੰਦ ਸਿੱਖ ਨੌਜਵਾਨਾਂ ਦੇ ਨਾਲ ਜੁੜੀ ਹੋਈ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਖਬਰ ਇਹ ਆ ਰਹੀ ਹੈ ਕਿ ਬਹੁਤ ਛੇਤੀ ਦਿਬਰੂਗੜ ਦੀ ਜੇਲ੍ਹ ਦੇ ਵਿੱਚ ਬੰਦ ਸਿੱਖ ਨੌਜਵਾਨ ਜਿਹੜੇ ਨੇ ਉਹ ਪੰਜਾਬ ਲਿਆਂਦੇ ਜਾ ਸਕਦੇ ਨੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ NSA ਦੇ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ। 2023 ਦੇ ਮਾਰਚ ਮਹੀਨੇ ਦੇ ਵਿੱਚ ਵੱਡਾ ਆਪਰੇਸ਼ਨ ਚੱਲਿਆ, ਜਿਹਦੇ ਤਹਿਤ ਗ੍ਰਿਫਤਾਰੀਆਂ ਹੋਈਆਂ ਨੌਜਵਾਨਾਂ ਦੇ ਉੱਤੇ NSA ਲਾ ਕੇ, ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਜਿਹੜਾ ਆ ਉਹ ਅਸਾਮ ਦੀ ਦਿਬਰੂਗੜ ਜੇਲ੍ਹ ਦੇ ਵਿੱਚ ਭੇਜਿਆ ਗਿਆ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਜਿਹੜੇ ਬਾਅਦ ਦੇ ਵਿੱਚ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਨੇ ਖਡੂਰ ਸਾਹਿਬ ਤੋਂ, ਉਹ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਰੇ ਸਾਥੀ ਜਿਹੜੇ ਨੇ ਉਹ ਦਿਬਰੂਗੜ ਦੀ ਜੇਲ੍ਹ ਦੇ ਵਿੱਚ ਬੰਦ ਨੇ। ਪਰ ਬਹੁਤ ਛੇਤੀ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਸਕਦਾ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ NSA ਦੇ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ। NSA act ਦੇ ਤਹਿਤ ਕਿਸੇ ਨੂੰ ਵੀ ਜਿਹੜਾ ਆ ਉਹ ਜਿਹਨੂੰ ਦੇਸ਼ ਦੇ ਲਈ ਖਤਰਾ ਦੱਸ ਕੇ ਜਿਹੜਾ ਆ ਇੱਕ ਸਾਲ ਦੇ ਲਈ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਤੇ ਸਾਲ ਤੋਂ ਬਾਅਦ ਰਿਵਿਊ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜੇ ਜਿਹੜੀ ਆ ਗਵਰਨਮੈਂਟ ਚਾਹੇ ਤਾਂ ਉਹਨੂੰ ਵਧਾ ਸਕਦੀ ਆ। ਪਿਛਲੀ ਵਾਰੀ ਇਸੇ ਤਰੀਕੇ ਹੋਇਆ, 2023 ਦੇ ਵਿੱਚ ਗ੍ਰਿਫਤਾਰ ਹੁੰਦੇ ਨੇ, 24 ਦੇ ਵਿੱਚ ਜਦੋਂ ਰਿਵਿਊ ਹੁੰਦਾ ਤਾਂ ਦੁਬਾਰਾ ਫਿਰ NSA impose ਹੁੰਦੀ ਆ ਤੇ ਅਗਲੇ ਇੱਕ ਸਾਲ ਵਾਸਤੇ ਜਿਹੜਾ ਉਹਨਾਂ ਨੂੰ ਫੇਰ ਅੰਦਰ ਰੱਖਿਆ ਜਾਂਦਾ NSA ਦੇ ਤਹਿਤ। ਪਰ ਇਸ ਵਾਰੀ ਹੁਣ ਜਦੋਂ ਦੁਬਾਰਾ NSA ਦੇ ਉੱਤੇ ਜਿਹੜਾ ਆ ਉਹ ਰਿਵਿਊ ਹੋਏਗਾ ਤਾਂ ਪੰਜਾਬ ਸਰਕਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ, ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਪੰਜਾਬ ਸਰਕਾਰ NSA ਦੇ ਵਿੱਚ ਵਾਧਾ ਨਹੀਂ ਕਰ ਰਹੀ। ਇਹਦਾ ਮਤਲਬ ਕਿ ਉਹ ਨੌਜਵਾਨ ਜਿਹੜੇ ਨੇ ਹੁਣ NSA ਦੀ ਧਾਰਾ ਹਟਣ ਤੋਂ ਬਾਅਦ ਉਹਨਾਂ ਦੇ ਉੱਤੇ ਜਿਹੜੇ ਜਿਹੜੇ ਮੁਕੱਦਮੇ ਹੋਣਗੇ ਉਹਨਾਂ ਦੇ ਤਹਿਤ ਜਿਹੜੀ ਆ ਕਾਰਵਾਈ ਸ਼ੁਰੂ ਹੋਊਗੀ ਤੇ ਉਹਨਾਂ ਨੂੰ ਸੰਬੰਧਿਤ ਜਿਹੜਾ ਆ ਜੇਲ੍ਹ ਦੇ ਵਿੱਚ ਜਾਂ ਕਹੀਏ ਕਿ ਪੰਜਾਬ ਦੇ ਵਿੱਚ ਲਿਆਂਦਾ ਜਾਊਗਾ। ਬਹੁਤ ਵੱਡੀ ਖਬਰ ਆ। ਮੈਂਬਰ ਪਾਰਲੀਮੈਂਟ ਨੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਸੰਸਦ ਦੇ ਵਿੱਚ ਵੀ ਹੁਣ ਤੱਕ ਜਾਣ ਦਾ ਮੌਕਾ ਨਹੀਂ ਮਿਲਿਆ। ਸੰਸਦ ਦਾ ਵੀ ਇੱਕ ਕਾਨੂੰਨ ਆ ਕਿ ਜੇ ਕੋਈ ਬੰਦਾ 60 ਦਿਨ ਤੋਂ ਵੱਧ ਜਿਹੜਾ ਕਾਰਵਾਈ ਦੇ ਵਿੱਚ ਸ਼ਾਮਲ ਨਹੀਂ ਹੁੰਦਾ, ਗੈਰ ਹਾਜ਼ਰ ਰਹਿੰਦਾ, ਤਾਂ ਉਹਦੀ ਮੈਂਬਰਸ਼ਿਪ ਦੇ ਉੱਤੇ ਵੀ ਜਿਹੜੇ ਸਵਾਲ ਉੱਠਦੇ ਨੇ। ਪਰ ਅੰਮ੍ਰਿਤਪਾਲ ਸਿੰਘ ਦੇ ਉੱਤੇ NSA ਲੱਗੀ ਆ, ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਉੱਤੇ NSA ਲੱਗੀ ਆ ਤੇ ਇਸ ਵੇਲੇ ਜਿਹੜੀ ਖਬਰ ਆ ਕਿ 7 ਜਣਿਆਂ ਦੇ ਉੱਤੇ ਜਿਹੜੀ NSA ਆ ਉਹ ਹਟ ਸਕਦੀ ਆ। ਹੁਣ ਅੰਮ੍ਰਿਤਪਾਲ ਸਿੰਘ ਇਹਨਾਂ ਸੱਤਾਂ ਦੇ ਵਿੱਚ ਹੋਣਗੇ ਜਾਂ ਨਹੀਂ, ਇਹ ਬਹੁਤ ਛੇਤੀ ਪਤਾ ਲੱਗੂਗਾ। ਪਰ ਦਲਜੀਤ ਕਲਸੀ ਤੇ ਹੋਰ ਕੁਝ ਨਾਮ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਜਿਹੜਾ ਆ NSA Punjab ਸਰਕਾਰ ਹੁਣ ਨਹੀਂ ਲਾ ਰਹੀ ਤੇ ਬਹੁਤ ਛੇਤੀ ਜਿਹੜੇ ਆ ਇਹ ਪੰਜਾਬ ਲਿਆਂਦੇ ਜਾ ਸਕਦੇ ਨੇ। ਹੋ ਸਕਦਾ ਕੱਲ੍ਹ ਹੀ ਪੰਜਾਬ ਪਹੁੰਚ ਜਾਣ ਜਾਂ ਪਰਸੋਂ ਪੰਜਾਬ ਪਹੁੰਚ ਜਾਣ। ਤੇ ਪੰਜਾਬ ਦੇ ਅੰਦਰ ਇਸ ਤੋਂ ਬਾਅਦ ਦਾ ਮਾਹੌਲ ਕਿਹੋ ਜਿਹਾ ਹੋਊਗਾ, ਕਿਉਂਕਿ ਅਕਾਲੀ ਦਲ ਦਾ ਜਿਹੜਾ ਨਿਰਮਾਣ ਹੁੰਦਾ ਆ, ਅਕਾਲੀ ਦਲ ਵਾਰਸ ਪੰਜਾਬ ਦੇ, ਤੇ ਇਹ ਸਾਰੇ ਨੌਜਵਾਨ ਜਿਹੜੇ ਆ ਉਸ ਜਥੇਬੰਦੀ ਦੇ ਨਾਲ ਪਹਿਲਾਂ ਤੋਂ ਸਰਗਰਮ ਨੇ ਤੇ ਜਦੋਂ ਇਹ ਆਉਂਦੇ ਨੇ ਉਸ ਤੋਂ ਬਾਅਦ ਅਕਾਲ ਤਖਤ ਦੇ ਹੁਕਮਾਂ ਦੇ ਤਹਿਤ 18 ਤਰੀਕ ਤੋਂ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਵੀ ਸ਼ੁਰੂ ਹੋਣੀ ਆ। ਸੋ ਕਿਹਾ ਜਾ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਅੰਦਰ ਫੇਰ ਜਿਹੜੀ ਆ ਸਿੱਖ ਸਿਆਸਤ ਹੋਰ ਸਰਗਰਮ ਹੋ ਸਕਦੀ ਆ। Amritpal Singh ਪੰਜਾਬ ਦੇ ਅੰਦਰੋਂ ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤਣ ਵਾਲੇ ਮੈਂਬਰ ਪਾਰਲੀਮੈਂਟ ਹੋ ਸਕਦਾ ਬਹੁਤ ਜਲਦ ਪੰਜਾਬ ਆ ਜਾਣ, ਪੰਜਾਬ ਦੇ ਵਿੱਚ ਆਉਣ, ਹੋ ਸਕਦਾ ਉਹ ਪੰਜਾਬ 'ਚ ਆਪਣੇ ਹਲਕੇ ਦੇ ਵਿੱਚ ਵੀ ਜਿਹੜਾ ਲੋਕਾਂ 'ਚ ਵਿਚਰਨ, ਕਿਉਂਕਿ ਬਹੁਤ ਵੱਡੀ ਖਬਰ ਇਹ ਆ ਕਿ ਪੰਜਾਬ ਸਰਕਾਰ ਜਿਹੜੀ ਆ NSA ਨਹੀਂ ਲਾ ਰਹੀ, NSA ਦੇ ਵਿੱਚ ਵਾਧਾ ਨਹੀਂ ਕਰ ਰਹੀ। ਪਰ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਵਾਲਾ ਕਤਲ ਕੇਸ ਆ, ਉਸ ਦੇ ਨਾਲ ਜੁੜਿਆ ਜਿਹੜਾ ਉਹ ਮਾਮਲਾ, ਉਹਦੇ ਵਿੱਚ ਵੀ ਅੰਮ੍ਰਿਤਪਾਲ ਸਿੰਘ ਦੇ ਉੱਤੇ ਯੂਆਪਾ ਐਕਟ ਲੱਗਿਆ ਹੋਇਆ। NSA ਦਾ ਜਿਹੜਾ ਇੱਥੇ ਹੁਣ ਗੱਲ ਹੋ ਰਹੀ ਹੈ ਕਿ NSA ਦੇ ਵਿੱਚ ਅੱਗੇ ਵਾਧਾ ਨਹੀਂ ਹੋ ਰਿਹਾ। ਪੰਜਾਬ ਦੇ ਵਿੱਚ ਬਹੁਤ ਜਲਦ ਜਿਹੜੇ ਆ 7 ਨੌਜਵਾਨ ਦਿਬਰੂਗੜ੍ਹ ਤੋਂ ਪੰਜਾਬ ਲਿਆਂਦੇ ਜਾ ਸਕਦੇ ਨੇ। ਇਸ ਵੇਲੇ ਮੀਡੀਆ ਰਿਪੋਰਟਾਂ ਤੋਂ ਇਹ ਖਬਰਾਂ ਆ ਰਹੀਆਂ ਨੇ। ਨਾਵਾਂ ਦੀ ਪੁਸ਼ਟੀ ਬਹੁਤ ਜਲਦ ਹੋ ਜਾਏਗੀ, ਜਿਵੇਂ ਹੀ ਨਾਮ ਜਿਹੜੇ ਨੇ ਉਹ ਕਲੀਅਰ ਹੋ ਜਾਣਗੇ ਕਿ ਕਿਹੜੇ-ਕਿਹੜੇ ਨੌਜਵਾਨ ਤੋਂ NSA ਹਟੀ ਆ। ਦਲਜੀਤ ਸਿੰਘ ਕਲਸੀ ਜਿਹੜੇ ਨੇ, ਉਹਨਾਂ ਦੇ ਨਾਲ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਜੇ ਉਹ ਹੋਏ, ਬਾਕੀ ਹੋਰ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਇਸ ਵੇਲੇ ਦਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ। ਕੁੱਲ 10 ਜਣੇ ਦਿਬਰੂਗੜ੍ਹ ਬੰਦ ਨੇ, ਜਿਨ੍ਹਾਂ ਦੇ ਵਿੱਚੋਂ ਇਹ ਖਬਰ ਆ ਕਿ ਇਸ ਵੇਲੇ 7 ਜਣਿਆਂ ਦੀ NSA ਜਿਹੜੀ ਆ ਉਹ ਟੁੱਟ ਰਹੀ ਆ, ਜਾਂ ਦੂਜੀ ਤਰ੍ਹਾਂ ਕਹੀਏ ਕਿ ਪੰਜਾਬ ਸਰਕਾਰ ਇਸ NSA ਦੇ ਵਿੱਚ ਵਾਧਾ ਨਹੀਂ ਕਰ ਰਹੀ ਤੇ ਨੌਜਵਾਨ ਬੜੀ ਛੇਤੀ ਪੰਜਾਬ ਦੀ ਧਰਤੀ ਤੇ ਲਿਆਂਦੇ ਜਾ ਸਕਦੇ ਨੇ। ਇਸ ਸਾਰੇ ਮਾਮਲੇ ਦੇ ਉੱਤੇ ਵੱਧ ਜਾਣਕਾਰੀ ਦੇ ਲਈ ਇਸ ਵੇਲੇ ਮੇਰੇ ਨਾਲ ਪੱਤਰਕਾਰ ਸੰਸਾਰਦੀਪ ਸਿੰਘ ਜੁੜੇ ਨੇ। ਸੰਸਾਰਦੀਪ ਤੋਂ ਜਾਣਦੇ ਹਾਂ ਵੀ ਇਸ ਵੇਲੇ ਜਿਹੜੀ ਇਹ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਇਸ ਦੇ ਵਿੱਚ ਕਿੱਡੀ ਕੁ ਸੱਚਾਈ ਆ। ਸੰਸਾਰਦੀਪ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਗਰੇਵਾਲ ਸਾਹਿਬ, ਬਹੁਤ ਧੰਨਵਾਦ।
ਸੰਸਾਰ, ਇਹ ਜਿਹੜਾ ਪੂਰਾ ਇਸ ਵੇਲੇ ਖਬਰ ਜਿਹੜੀ ਨਿਕਲ ਕੇ ਆ ਰਹੀ ਹੈ ਮੀਡੀਆ ਰਿਪੋਰਟਾਂ ਮੁਤਾਬਕ ਕਿ 7 ਨੌਜਵਾਨਾਂ ਤੋਂ NSA ਜਿਹੜੀ ਆ ਉਹ ਹਟਾ ਰਹੀ ਆ ਪੰਜਾਬ ਸਰਕਾਰ, ਜਾਂ ਕਹੀਏ ਕਿ ਅੱਗੇ ਲਈ NSA ਦੇ ਵਿੱਚ ਵਾਧਾ ਨਹੀਂ ਹੋ ਰਿਹਾ, ਇਹਦੇ ਨਾਲ ਤੁਹਾਡੇ ਕੋਲੇ ਕਿੰਨੀ ਕੁ ਜਾਣਕਾਰੀ ਆ?
ਬਿਲਕੁਲ ਗਰੇਵਾਲ ਸਾਹਿਬ, ਅੱਜ ਸਵੇਰ ਤੋਂ ਹੀ ਜਿਵੇਂ ਮੀਡੀਆ ਦੇ ਵਿੱਚ ਖਬਰਾਂ ਚੱਲ ਰਹੀਆਂ ਨੇ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਨੌਜਵਾਨ ਬੰਦ ਸੀ, ਕਿਉਂਕਿ 10 ਨੌਜਵਾਨ ਪਿਛਲੇ 2 ਸਾਲਾਂ ਦੇ ਲੰਮੇ ਸਮੇਂ ਤੋਂ ਉਸ ਜੇਲ੍ਹ ਦੇ ਵਿੱਚ ਬੰਦ ਕੀਤੇ ਗਏ ਸੀ, NSA act ਉਹਨਾਂ ਦੇ ਉੱਪਰ ਲਗਾਇਆ ਗਿਆ ਸੀ, ਹਨਾ, ਤੇ ਉਸ ਦੇ ਵਿੱਚੋਂ 7 ਨੌਜਵਾਨਾਂ ਦੇ ਉੱਪਰ NSA ਹਟਾਉਣ ਦੀਆਂ ਖਬਰਾਂ ਲਗਾਤਾਰ ਆ ਰਹੀਆਂ ਨੇ ਕਿ 7 ਨੌਜਵਾਨ ਜਿਹੜੇ ਭਾਈ Amritpal Singh ਮੈਂਬਰ ਪਾਰਲੀਮੈਂਟ ਹਲਕਾ ਖਡੂਰ ਸਾਹਿਬ ਦੇ ਨਾਲ ਉਹਨਾਂ ਦੇ ਸਾਥੀ, ਉਹਨਾਂ ਦੇ ਦੋਸਤ ਬੰਦ ਸੀ, ਉਹਨਾਂ ਦੇ ਉੱਪਰੋਂ ਜਿਹੜੀ NSA ਹਟਾ ਦਿੱਤੀ ਗਈ ਹੈ, ਜਾਂ ਕਹਿ ਲਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਵੇਂ ਪਿਛਲੀ ਵਾਰੀ NSA ਜਿਹੜੀ ਹੈ ਇਹਨਾਂ ਦੇ ਵਿੱਚ ਵਾਧਾ ਕੀਤਾ ਗਿਆ ਸੀ, ਉਹ ਵਾਧਾ ਇਸ ਵਾਰੀ ਨਹੀਂ ਕੀਤਾ ਗਿਆ। ਤੇ ਹੁਣ ਪੰਜਾਬ ਪੁਲਿਸ ਦੀ ਇੱਕ ਟੁਕੜੀ ਵੀ ਕਿਹਾ ਜਾ ਰਿਹਾ ਰਿਪੋਰਟਾਂ ਮੁਤਾਬਕ ਕਿ ਪੰਜਾਬ ਪੁਲਿਸ ਦੀ ਇੱਕ ਟੁਕੜੀ ਜਿਹੜੀ ਆ ਉਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਹੁੰਚ ਚੁੱਕੀ ਆ ਤੇ ਉੱਥੇ ਦੇ ਅਫਸਰਾਂ ਦੇ ਨਾਲ, ਉੱਥੇ ਦੇ ਅਧਿਕਾਰੀਆਂ ਦੇ ਨਾਲ ਜਿਹੜੀ ਕਾਗਜ਼ੀ ਕਾਰਵਾਈ ਆ ਜਿਹੜੀ ਇਹਨਾਂ ਨੂੰ ਇੱਥੇ ਪੰਜਾਬ ਲੈ ਕੇ ਆਉਣ ਦਾ ਜਿਹੜਾ ਪ੍ਰੋਸੈਸ ਆ ਇਹਨਾਂ ਨੌਜਵਾਨਾਂ ਨੂੰ, ਉਹ ਜਿਹੜਾ ਪੂਰਾ ਕੀਤਾ ਜਾ ਰਿਹਾ ਤੇ ਬਹੁਤ ਛੇਤੀ ਇੱਕ ਅੱਧੇ ਦਿਨ ਦੇ ਵਿੱਚ ਜਿਹੜੀ ਉਹ ਕਾਰਵਾਈ ਪੂਰੀ ਕਰਕੇ ਤੇ ਹੋਰ ਫਾਰਮੈਲਿਟੀਜ਼ ਕਰਕੇ, ਕਿਉਂਕਿ ਸੁਰੱਖਿਆ ਦੇ ਪ੍ਰਬੰਧ ਵੀ ਪੁਲਿਸ ਨੇ ਦੇਖਣੇ ਹੁੰਦੇ ਨੇ ਇੱਥੇ ਜਦੋਂ ਪੰਜਾਬ ਦੇ ਵਿੱਚ ਇਹਨਾਂ ਨੂੰ ਲਿਆਂਦਾ ਜਾਏਗਾ।
ਤਾਂ ਉਹ ਸਾਰੇ ਪ੍ਰਬੰਧ ਮੁਕੰਮਲ ਕਰਕੇ ਕਿਹਾ ਜਾ ਰਿਹਾ ਕਿ ਹੋ ਸਕਦਾ ਹੈ ਇਹਨਾਂ ਨੌਜਵਾਨਾਂ ਨੂੰ ਪੰਜਾਬ ਦੀ ਕਿਸੇ ਨਾ ਕਿਸੇ ਜੇਲ੍ਹ ਦੇ ਵਿੱਚ ਰੱਖਿਆ ਜਾਵੇ, ਕਿਉਂਕਿ ਤੁਹਾਨੂੰ ਯਾਦ ਹੋਊਗਾ ਜਦੋਂ NSA ਲਗਾਇਆ ਗਿਆ ਸੀ ਇਹਨਾਂ ਨੌਜਵਾਨਾਂ ਦੇ ਉੱਪਰ ਤਾਂ ਕੁਝ ਹੋਰ ਮਾਮਲਿਆਂ ਦੇ ਵਿੱਚ ਵੀ ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਸੀ।
ਹਾਂਜੀ।
ਵੱਖ-ਵੱਖ ਧਾਰਾਵਾਂ ਤਹਿਤ ਜਿਹੜਾ ਕੁਝ ਹੋਰ ਮਾਮਲੇ ਜਿਹੜੇ ਨੇ ਦਰਜ ਇਹਨਾਂ ਨੌਜਵਾਨਾਂ ਦੇ ਉੱਪਰ ਕੀਤੇ ਗਏ ਸੀ। ਤੇ ਹੁਣ ਪੁਲਿਸ ਦੇ ਵੱਲੋਂ
ਸੰਸਾਰ, ਕੋਈ ਨਾਵਾਂ ਨੂੰ ਲੈ ਕੇ, ਸੰਸਾਰ, ਨਾਵਾਂ ਨੂੰ ਲੈ ਕੇ ਕਲੈਰਿਟੀ ਹਲੇ ਹੋ ਪਾਈ ਹੈ ਕੋਈ ਵੀ ਕੌਣ ਕੌਣ, ਕਿਹੜੇ 7 ਨੌਜਵਾਨ ਨੇ ਜਾਂ ਕਿਹੜੇ 3 ਨੇ ਜਿਨ੍ਹਾਂ ਦੇ ਉੱਤੇ ਹਲੇ ਨਹੀਂ ਹਟੀ NSA?
ਦੇਖੋ, ਇੱਕ ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਕਿਹਾ ਜਾ ਰਿਹਾ ਕਿ ਕਿਉਂਕਿ ਉਹਨਾਂ ਦੀ ਤਾਂ ਗ੍ਰਿਫਤਾਰੀ ਵੀ 18 ਮਾਰਚ ਤੋਂ ਕਾਫੀ ਦੇਰ ਬਾਅਦ ਹੋਈ ਸੀ, ਕਿਉਂਕਿ ਉਸ ਇਕੱਠ ਦੇ ਵਿੱਚੋਂ ਜਦੋਂ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਉਸ ਕਾਫਲੇ ਨੂੰ ਜਿਹੜਾ ਘੇਰਾ ਪਾਇਆ ਗਿਆ ਸੀ ਜਾਂ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਸੀ, ਉਸ ਸਮੇਂ ਪੱਪਲਪ੍ਰੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉੱਥੇ ਤੋਂ ਨਿਕਲ ਗਏ ਸੀ ਤੇ ਇਹਨਾਂ ਦੀਆਂ ਗ੍ਰਿਫਤਾਰੀਆਂ ਜਿਹੜੀਆਂ ਨੇ ਕਾਫੀ ਦੇਰ ਬਾਅਦ ਹੋਈਆਂ ਸੀ। ਹਾਲੇ ਕਾਨੂੰਨ ਮੁਤਾਬਕ ਇਹਨਾਂ ਦੀ NSA ਦਾ ਇੱਕ ਸਾਲ ਜਿਹੜਾ ਜਾਂ ਇਹ ਦੂਜਾ ਸਾਲ ਜਿਹੜਾ ਉਹ ਹਾਲੇ ਤੱਕ ਪੂਰਾ ਨਹੀਂ ਹੋ ਪਾਇਆ। ਹੋ ਸਕਦਾ ਕਿ ਦੋ ਨੌਜਵਾਨ ਇਹ ਹੋਣ ਤੇ ਤੀਸਰੇ ਨੌਜਵਾਨ ਦਾ ਹਾਲੇ ਤੱਕ ਕੋਈ ਕਨਫਰਮੇਸ਼ਨ ਨਹੀਂ ਆਈ।
ਹਾਂ।
ਮੀਡੀਆ ਰਿਪੋਰਟਾਂ ਦੇ ਮੁਤਾਬਕ ਭਾਈ ਅੰਮ੍ਰਿਤਪਾਲ ਸਿੰਘ ਦਾ ਕਿਹਾ ਜਾ ਰਿਹਾ ਕਿ ਉਹਨਾਂ ਦੇ ਉੱਪਰੋਂ ਹਾਲੇ ਤੱਕ NSA ਨਹੀਂ ਹਟਾਈ ਗਈ ਤੇ ਬਾਕੀ ਰਿਪੋਰਟਸ ਆਉਣ ਦਾ ਇੰਤਜ਼ਾਰ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਸੰਸਾਰ ਸਾਰੀ ਜਾਣਕਾਰੀ ਦੇਣ ਦੇ ਲਈ।
ਬਹੁਤ ਸ਼ੁਕਰੀਆ ਗਰੇਵਾਲ ਸਾਹਿਬ।
ਸੋ ਇਹ ਸਨ ਪੱਤਰਕਾਰ ਸੰਸਾਰਦੀਪ ਸਿੰਘ, ਜਿਨ੍ਹਾਂ ਦਾ ਕਹਿਣਾ ਕਿ 7 ਨੌਜਵਾਨ ਜਿਨ੍ਹਾਂ ਦਾ ਜ਼ਿਕਰ ਹੋ ਰਿਹਾ, ਉਹ 7 ਨੌਜਵਾਨ ਹੋ ਸਕਦਾ ਜਿਨ੍ਹਾਂ ਦੀ ਗ੍ਰਿਫਤਾਰੀ ਪਹਿਲ ਦੇ ਆਧਾਰ ਤੇ ਹੋਈ ਸੀ। ਮਤਲਬ ਜਦੋਂ, ਜੇ ਮੈਂ ਗਲਤ ਨਹੀਂ ਤਾਂ 18 ਮਾਰਚ 2023 ਦੀ ਇਹ ਘਟਨਾ ਸੀ, ਜਿਸ ਦਿਨ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਆ ਸੈਂਟਰ ਦੇ ਨਾਲ ਏਜੰਸੀਆਂ ਨਾਲ ਮਿਲ ਕੇ ਸਾਂਝਾ ਆਪਰੇਸ਼ਨ ਕੀਤਾ ਗਿਆ ਤੇ ਜਿਹਦੇ ਵਿੱਚ ਨੌਜਵਾਨ ਗ੍ਰਿਫਤਾਰ ਹੋਏ, ਜਿਨ੍ਹਾਂ ਤੇ ਹੁਣ NSA ਦਾ ਜਿਹੜਾ ਆ ਸਮਾਂ ਪੂਰਾ ਹੋ ਰਿਹਾ ਸੀ, ਉਹਦੇ ਉੱਤੇ ਅਗਲਾ ਰਿਵਿਊ ਦੇਣਾ ਸੀ ਕਿ ਅੱਗੇ ਇਹਨੂੰ ਜਾਰੀ ਰੱਖਣਾ ਜਾਂ ਨਹੀਂ। ਉਹਨਾਂ ਦੇ ਉੱਤੋਂ NSA ਜਿਹੜੀ ਆ ਉਹ ਹੁਣ ਹਟ ਸਕਦੀ ਆ, ਉਹਨਾਂ ਦੇ ਉੱਤੇ NSA ਜਿਹੜੀ ਆ ਉਹ ਹੁਣ ਅੱਗੇ ਨਹੀਂ ਲੱਗੂਗੀ। ਤੇ ਅੰਮ੍ਰਿਤਪਾਲ ਸਿੰਘ ਤੇ ਪੱਪਲਪ੍ਰੀਤ ਸਿੰਘ ਜਿਨ੍ਹਾਂ ਦੀ ਗ੍ਰਿਫਤਾਰੀ ਬਾਅਦ 'ਚ ਹੁੰਦੀ ਆ, ਉਹਨਾਂ ਦੇ ਉੱਤੇ ਹੋ ਸਕਦਾ NSA review ਦਾ ਹਾਲੇ ਟਾਈਮ ਬਾਕੀ ਹੋਵੇ। ਸੋ ਵੱਡੀ ਖਬਰ ਇਹ ਆ ਕਿ ਪੰਜਾਬ ਦੇ ਸਿੱਖ ਨੌਜਵਾਨ ਜਿਹੜੇ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਵਿੱਚੋਂ 7 ਦੇ ਉੱਤੋਂ ਪੰਜਾਬ ਸਰਕਾਰ ਜਿਹੜੀ ਆ ਉਹ NSA ਹਟਾ ਰਹੀ ਆ। ਇਹ ਇਸ ਵੇਲੇ ਮੀਡੀਆ ਰਿਪੋਰਟਾਂ ਦੇ ਮੁਤਾਬਕ ਜਿਹੜੀਆਂ ਖਬਰਾਂ ਉਹ ਬਾਹਰ ਨਿਕਲ ਕੇ ਆ ਰਹੀ ਆ। ਦਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਸਿੱਖ ਨੌਜਵਾਨਾਂ ਦੇ ਨਾਲ ਜੁੜੀ ਹੋਈ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਖਬਰ ਇਹ ਆ ਰਹੀ ਆ ਕਿ ਬਹੁਤ ਛੇਤੀ ਦਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਸਿੱਖ ਨੌਜਵਾਨ ਜਿਹੜੇ ਨੇ ਉਹ ਪੰਜਾਬ ਲਿਆਂਦੇ ਜਾ ਸਕਦੇ ਨੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ NSA ਦੇ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ। 2023 ਦੇ ਮਾਰਚ ਮਹੀਨੇ ਦੇ ਵਿੱਚ ਵੱਡਾ ਆਪਰੇਸ਼ਨ ਚੱਲਿਆ, ਜਿਹਦੇ ਤਹਿਤ ਗ੍ਰਿਫਤਾਰੀਆਂ ਹੋਈਆਂ ਨੌਜਵਾਨਾਂ ਦੇ ਉੱਤੇ NSA ਲਾ ਕੇ, ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਜਿਹੜਾ ਆ ਉਹ ਅਸਾਮ ਦੀ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਜਿਹੜੇ ਬਾਅਦ ਦੇ ਵਿੱਚ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਨੇ ਖਡੂਰ ਸਾਹਿਬ ਤੋਂ, ਉਹ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਰੇ ਸਾਥੀ ਜਿਹੜੇ ਨੇ ਉਹ ਦਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ। ਪਰ ਬਹੁਤ ਛੇਤੀ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਸਕਦਾ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ NSA ਦੇ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ। NSA act ਦੇ ਤਹਿਤ ਕਿਸੇ ਨੂੰ ਵੀ ਜਿਹੜਾ ਆ ਉਹ ਜਿਹਨੂੰ ਦੇਸ਼ ਦੇ ਲਈ ਖਤਰਾ ਦੱਸ ਕੇ ਜਿਹੜਾ ਆ ਇੱਕ ਸਾਲ ਦੇ ਲਈ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਤੇ ਸਾਲ ਤੋਂ ਬਾਅਦ ਰਿਵਿਊ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜੇ ਜਿਹੜੀ ਆ ਗਵਰਨਮੈਂਟ ਚਾਹੇ ਤਾਂ ਉਹਨੂੰ ਵਧਾ ਸਕਦੀ ਆ। ਪਿਛਲੀ ਵਾਰੀ ਇਸੇ ਤਰੀਕੇ ਹੋਇਆ, 2023 ਦੇ ਵਿੱਚ ਗ੍ਰਿਫਤਾਰ ਹੁੰਦੇ ਨੇ, 24 ਦੇ ਵਿੱਚ ਜਦੋਂ ਰਿਵਿਊ ਹੁੰਦਾ ਤਾਂ ਦੁਬਾਰਾ ਫਿਰ NSA impose ਹੁੰਦੀ ਆ ਤੇ ਅਗਲੇ ਇੱਕ ਸਾਲ ਵਾਸਤੇ ਜਿਹੜਾ ਉਹਨਾਂ ਨੂੰ ਫੇਰ ਅੰਦਰ ਰੱਖਿਆ ਜਾਂਦਾ NSA ਦੇ ਤਹਿਤ। ਪਰ ਇਸ ਵਾਰੀ ਹੁਣ ਜਦੋਂ ਦੁਬਾਰਾ NSA ਦੇ ਉੱਤੇ ਜਿਹੜਾ ਆ ਉਹ ਰਿਵਿਊ ਹੋਏਗਾ ਤਾਂ ਪੰਜਾਬ ਸਰਕਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ, ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਪੰਜਾਬ ਸਰਕਾਰ NSA ਦੇ ਵਿੱਚ ਵਾਧਾ ਨਹੀਂ ਕਰ ਰਹੀ। ਇਹਦਾ ਮਤਲਬ ਕਿ ਉਹ ਨੌਜਵਾਨ ਜਿਹੜੇ ਨੇ ਹੁਣ NSA ਦੀ ਧਾਰਾ ਹਟਣ ਤੋਂ ਬਾਅਦ ਉਹਨਾਂ ਦੇ ਉੱਤੇ ਜਿਹੜੇ ਜਿਹੜੇ ਮੁਕੱਦਮੇ ਹੋਣਗੇ ਉਹਨਾਂ ਦੇ ਤਹਿਤ ਜਿਹੜੀ ਆ ਕਾਰਵਾਈ ਸ਼ੁਰੂ ਹੋਊਗੀ ਤੇ ਉਹਨਾਂ ਨੂੰ ਸੰਬੰਧਿਤ ਜਿਹੜਾ ਆ ਜੇਲ੍ਹ ਦੇ ਵਿੱਚ ਜਾਂ ਕਹੀਏ ਕਿ ਪੰਜਾਬ ਦੇ ਵਿੱਚ ਲਿਆਂਦਾ ਜਾਊਗਾ। ਬਹੁਤ ਵੱਡੀ ਖਬਰ ਆ। ਮੈਂਬਰ ਪਾਰਲੀਮੈਂਟ ਨੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਸੰਸਦ ਦੇ ਵਿੱਚ ਵੀ ਹੁਣ ਤੱਕ ਜਾਣ ਦਾ ਮੌਕਾ ਨਹੀਂ ਮਿਲਿਆ। ਸੰਸਦ ਦਾ ਵੀ ਇੱਕ ਕਾਨੂੰਨ ਆ ਕਿ ਜੇ ਕੋਈ ਬੰਦਾ 60 ਦਿਨ ਤੋਂ ਵੱਧ ਜਿਹੜਾ ਕਾਰਵਾਈ ਦੇ ਵਿੱਚ ਸ਼ਾਮਲ ਨਹੀਂ ਹੁੰਦਾ, ਗੈਰ ਹਾਜ਼ਰ ਰਹਿੰਦਾ, ਤਾਂ ਉਹਦੀ ਮੈਂਬਰਸ਼ਿਪ ਦੇ ਉੱਤੇ ਵੀ ਜਿਹੜੇ ਸਵਾਲ ਉੱਠਦੇ ਨੇ। ਪਰ ਅੰਮ੍ਰਿਤਪਾਲ ਸਿੰਘ ਦੇ ਉੱਤੇ NSA ਲੱਗੀ ਆ, ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਉੱਤੇ NSA ਲੱਗੀ ਆ ਤੇ ਇਸ ਵੇਲੇ ਜਿਹੜੀ ਖਬਰ ਆ ਕਿ 7 ਜਣਿਆਂ ਦੇ ਉੱਤੇ ਜਿਹੜੀ NSA ਆ ਉਹ ਹਟ ਸਕਦੀ ਆ। ਹੁਣ ਅੰਮ੍ਰਿਤਪਾਲ ਸਿੰਘ ਇਹਨਾਂ ਸੱਤਾਂ ਦੇ ਵਿੱਚ ਹੋਣਗੇ ਜਾਂ ਨਹੀਂ, ਇਹ ਬਹੁਤ ਛੇਤੀ ਪਤਾ ਲੱਗੂਗਾ। ਪਰ ਦਲਜੀਤ ਕਲਸੀ ਤੇ ਹੋਰ ਕੁਝ ਨਾਮ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਜਿਹੜਾ ਆ NSA Punjab ਸਰਕਾਰ ਹੁਣ ਨਹੀਂ ਲਾ ਰਹੀ ਤੇ ਬਹੁਤ ਛੇਤੀ ਜਿਹੜੇ ਆ ਇਹ ਪੰਜਾਬ ਲਿਆਂਦੇ ਜਾ ਸਕਦੇ ਨੇ। ਹੋ ਸਕਦਾ ਕੱਲ੍ਹ ਹੀ ਪੰਜਾਬ ਪਹੁੰਚ ਜਾਣ ਜਾਂ ਪਰਸੋਂ ਪੰਜਾਬ ਪਹੁੰਚ ਜਾਣ। ਤੇ ਪੰਜਾਬ ਦੇ ਅੰਦਰ ਇਸ ਤੋਂ ਬਾਅਦ ਦਾ ਮਾਹੌਲ ਕਿਹੋ ਜਿਹਾ ਹੋਊਗਾ, ਕਿਉਂਕਿ ਅਕਾਲੀ ਦਲ ਦਾ ਜਿਹੜਾ ਨਿਰਮਾਣ ਹੁੰਦਾ ਆ, ਅਕਾਲੀ ਦਲ ਵਾਰਸ ਪੰਜਾਬ ਦੇ, ਤੇ ਇਹ ਸਾਰੇ ਨੌਜਵਾਨ ਜਿਹੜੇ ਆ ਉਸ ਜਥੇਬੰਦੀ ਦੇ ਨਾਲ ਪਹਿਲਾਂ ਤੋਂ ਸਰਗਰਮ ਨੇ ਤੇ ਜਦੋਂ ਇਹ ਆਉਂਦੇ ਨੇ ਉਸ ਤੋਂ ਬਾਅਦ ਅਕਾਲ ਤਖਤ ਦੇ ਹੁਕਮਾਂ ਦੇ ਤਹਿਤ 18 ਤਰੀਕ ਤੋਂ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਵੀ ਸ਼ੁਰੂ ਹੋਣੀ ਆ। ਸੋ ਕਿਹਾ ਜਾ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਅੰਦਰ ਫੇਰ ਜਿਹੜੀ ਆ ਸਿੱਖ ਸਿਆਸਤ ਹੋਰ ਸਰਗਰਮ ਹੋ ਸਕਦੀ ਆ। Amritpal Singh ਪੰਜਾਬ ਦੇ ਅੰਦਰੋਂ ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤਣ ਵਾਲੇ ਮੈਂਬਰ ਪਾਰਲੀਮੈਂਟ ਹੋ ਸਕਦਾ ਬਹੁਤ ਜਲਦ ਪੰਜਾਬ ਆ ਜਾਣ, ਪੰਜਾਬ ਦੇ ਵਿੱਚ ਆਉਣ। ਹੋ ਸਕਦਾ ਉਹ ਪੰਜਾਬ 'ਚ ਆਪਣੇ ਹਲਕੇ ਦੇ ਵਿੱਚ ਵੀ ਜਿਹੜਾ ਲੋਕਾਂ 'ਚ ਵਿਚਰਨ, ਕਿਉਂਕਿ ਬਹੁਤ ਵੱਡੀ ਖਬਰ ਇਹ ਆ ਕਿ ਪੰਜਾਬ ਸਰਕਾਰ ਜਿਹੜੀ ਆ NSA ਨਹੀਂ ਲਾ ਰਹੀ, NSA ਦੇ ਵਿੱਚ ਵਾਧਾ ਨਹੀਂ ਕਰ ਰਹੀ। ਪਰ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਵਾਲਾ ਕਤਲ ਕੇਸ ਆ ਉਸ ਦੇ ਨਾਲ ਜੁੜਿਆ ਜਿਹੜਾ ਉਹ ਮਾਮਲਾ, ਉਹਦੇ ਵਿੱਚ ਵੀ ਅੰਮ੍ਰਿਤਪਾਲ ਸਿੰਘ ਦੇ ਉੱਤੇ ਯੂਆਪਾ ਐਕਟ ਲੱਗਿਆ ਹੋਇਆ। NSA ਦਾ ਜਿਹੜਾ ਇੱਥੇ ਹੁਣ ਗੱਲ ਹੋ ਰਹੀ ਹੈ ਕਿ NSA ਦੇ ਵਿੱਚ ਅੱਗੇ ਵਾਧਾ ਨਹੀਂ ਹੋ ਰਿਹਾ। ਪੰਜਾਬ ਦੇ ਵਿੱਚ ਬਹੁਤ ਜਲਦ ਜਿਹੜੇ ਆ 7 ਨੌਜਵਾਨ ਦਿਬਰੂਗੜ੍ਹ ਤੋਂ ਪੰਜਾਬ ਲਿਆਂਦੇ ਜਾ ਸਕਦੇ ਨੇ। ਇਸ ਵੇਲੇ ਮੀਡੀਆ ਰਿਪੋਰਟਾਂ ਤੋਂ ਇਹ ਖਬਰਾਂ ਆ ਰਹੀਆਂ ਨੇ। ਨਾਵਾਂ ਦੀ ਪੁਸ਼ਟੀ ਬਹੁਤ ਜਲਦ ਹੋ ਜਾਏਗੀ, ਜਿਵੇਂ ਹੀ ਨਾਮ ਜਿਹੜੇ ਨੇ ਉਹ ਕਲੀਅਰ ਹੋ ਜਾਣਗੇ ਕਿ ਕਿਹੜੇ-ਕਿਹੜੇ ਨੌਜਵਾਨ ਤੋਂ NSA ਹਟੀ ਆ। ਦਲਜੀਤ ਸਿੰਘ ਕਲਸੀ ਜਿਹੜੇ ਨੇ ਉਹਨਾਂ ਦੇ ਨਾਲ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਜੇ ਉਹ ਹੋਏ, ਬਾਕੀ ਹੋਰ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਇਸ ਵੇਲੇ ਦਿਬਰੂਗੜ ਦੀ ਜੇਲ੍ਹ ਦੇ ਵਿੱਚ ਬੰਦ ਨੇ। ਕੁੱਲ 10 ਜਣੇ ਦਿਬਰੂਗੜ ਬੰਦ ਨੇ, ਜਿਨ੍ਹਾਂ ਦੇ ਵਿੱਚੋਂ ਇਹ ਖਬਰ ਆ ਕਿ ਇਸ ਵੇਲੇ 7 ਜਣਿਆਂ ਦੀ NSA ਜਿਹੜੀ ਆ ਉਹ ਟੁੱਟ ਰਹੀ ਆ, ਜਾਂ ਦੂਜੀ ਤਰ੍ਹਾਂ ਕਹੀਏ ਕਿ ਪੰਜਾਬ ਸਰਕਾਰ ਇਸ NSA ਦੇ ਵਿੱਚ ਵਾਧਾ ਨਹੀਂ ਕਰ ਰਹੀ ਤੇ ਇਹ ਨੌਜਵਾਨ ਬੜੀ ਛੇਤੀ ਪੰਜਾਬ ਦੀ ਧਰਤੀ ਤੇ ਲਿਆਂਦੇ ਜਾ ਸਕਦੇ ਨੇ। ਇਸ ਸਾਰੇ ਮਾਮਲੇ ਦੇ ਉੱਤੇ ਵੱਧ ਜਾਣਕਾਰੀ ਦੇ ਲਈ ਇਸ ਵੇਲੇ ਮੇਰੇ ਨਾਲ ਪੱਤਰਕਾਰ ਸੰਸਾਰਦੀਪ ਸਿੰਘ ਜੁੜੇ ਨੇ। ਸੰਸਾਰਦੀਪ ਤੋਂ ਜਾਣਦੇ ਹਾਂ ਵੀ ਇਸ ਵੇਲੇ ਜਿਹੜੀ ਇਹ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਇਸ ਦੇ ਵਿੱਚ ਕਿੱਡੀ ਕੁ ਸੱਚਾਈ ਆ। ਸੰਸਾਰਦੀਪ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਗਰੇਵਾਲ ਸਾਹਿਬ, ਬਹੁਤ ਧੰਨਵਾਦ।
ਸੰਸਾਰ, ਇਹ ਜਿਹੜਾ ਪੂਰਾ ਇਸ ਵੇਲੇ ਖਬਰ ਜਿਹੜੀ ਨਿਕਲ ਕੇ ਆ ਰਹੀ ਹੈ ਮੀਡੀਆ ਰਿਪੋਰਟਾਂ ਮੁਤਾਬਕ ਕਿ 7 ਨੌਜਵਾਨਾਂ ਤੋਂ NSA ਜਿਹੜੀ ਆ ਉਹ ਹਟਾ ਰਹੀ ਆ ਪੰਜਾਬ ਸਰਕਾਰ, ਜਾਂ ਕਹੀਏ ਕਿ ਅੱਗੇ ਲਈ NSA ਦੇ ਵਿੱਚ ਵਾਧਾ ਨਹੀਂ ਹੋ ਰਿਹਾ, ਇਹਦੇ ਨਾਲ ਤੁਹਾਡੇ ਕੋਲੇ ਕਿੰਨੀ ਕੁ ਜਾਣਕਾਰੀ ਆ?
ਬਿਲਕੁਲ ਗਰੇਵਾਲ ਸਾਹਿਬ, ਅੱਜ ਸਵੇਰ ਤੋਂ ਹੀ ਜਿਵੇਂ ਮੀਡੀਆ ਦੇ ਵਿੱਚ ਖਬਰਾਂ ਚੱਲ ਰਹੀਆਂ ਨੇ ਕਿ ਅਸਾਮ ਦੀ ਦਿਬਰੂਗੜ ਜੇਲ੍ਹ ਦੇ ਵਿੱਚ ਜਿਹੜੇ ਨੌਜਵਾਨ ਬੰਦ ਸੀ, ਕਿਉਂਕਿ 10 ਨੌਜਵਾਨ ਪਿਛਲੇ 2 ਸਾਲਾਂ ਦੇ ਲੰਮੇ ਸਮੇਂ ਤੋਂ ਉਸ ਜੇਲ੍ਹ ਦੇ ਵਿੱਚ ਬੰਦ ਕੀਤੇ ਗਏ ਸੀ, NSA act ਉਹਨਾਂ ਦੇ ਉੱਪਰ ਲਗਾਇਆ ਗਿਆ ਸੀ, ਹਨਾ, ਤੇ ਉਸ ਦੇ ਵਿੱਚੋਂ 7 ਨੌਜਵਾਨਾਂ ਦੇ ਉੱਪਰ NSA ਹਟਾਉਣ ਦੀਆਂ ਖਬਰਾਂ ਲਗਾਤਾਰ ਆ ਰਹੀਆਂ ਨੇ ਕਿ 7 ਨੌਜਵਾਨ ਜਿਹੜੇ ਭਾਈ Amritpal Singh ਮੈਂਬਰ ਪਾਰਲੀਮੈਂਟ ਹਲਕਾ ਖਡੂਰ ਸਾਹਿਬ ਦੇ ਨਾਲ ਉਹਨਾਂ ਦੇ ਸਾਥੀ, ਉਹਨਾਂ ਦੇ ਦੋਸਤ ਬੰਦ ਸੀ, ਉਹਨਾਂ ਦੇ ਉੱਪਰੋਂ ਜਿਹੜੀ NSA ਹਟਾ ਦਿੱਤੀ ਗਈ ਹੈ, ਜਾਂ ਕਹਿ ਲਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਵੇਂ ਪਿਛਲੀ ਵਾਰੀ NSA ਜਿਹੜੀ ਹੈ ਇਹਨਾਂ ਦੇ ਵਿੱਚ ਵਾਧਾ ਕੀਤਾ ਗਿਆ ਸੀ, ਉਹ ਵਾਧਾ ਇਸ ਵਾਰੀ ਨਹੀਂ ਕੀਤਾ ਗਿਆ। ਤੇ ਹੁਣ ਪੰਜਾਬ ਪੁਲਿਸ ਦੀ ਇੱਕ ਟੁਕੜੀ ਵੀ ਕਿਹਾ ਜਾ ਰਿਹਾ ਰਿਪੋਰਟਾਂ ਮੁਤਾਬਕ ਕਿ ਪੰਜਾਬ ਪੁਲਿਸ ਦੀ ਇੱਕ ਟੁਕੜੀ ਜਿਹੜੀ ਆ ਉਹ ਅਸਾਮ ਦੀ ਦਿਬਰੂਗੜ ਜੇਲ੍ਹ ਦੇ ਵਿੱਚ ਪਹੁੰਚ ਚੁੱਕੀ ਆ ਤੇ ਉੱਥੇ ਦੇ ਅਫਸਰਾਂ ਦੇ ਨਾਲ, ਉੱਥੇ ਦੇ ਅਧਿਕਾਰੀਆਂ ਦੇ ਨਾਲ ਜਿਹੜੀ ਕਾਗਜ਼ੀ ਕਾਰਵਾਈ ਆ ਜਿਹੜੀ ਇਹਨਾਂ ਨੂੰ ਇੱਥੇ ਪੰਜਾਬ ਲੈ ਕੇ ਆਉਣ ਦਾ ਜਿਹੜਾ ਪ੍ਰੋਸੈਸ ਆ ਇਹਨਾਂ ਨੌਜਵਾਨਾਂ ਨੂੰ, ਉਹ ਜਿਹੜਾ ਪੂਰਾ ਕੀਤਾ ਜਾ ਰਿਹਾ ਤੇ ਬਹੁਤ ਛੇਤੀ ਇੱਕ ਅੱਧੇ ਦਿਨ ਦੇ ਵਿੱਚ ਜਿਹੜੀ ਉਹ ਕਾਰਵਾਈ ਪੂਰੀ ਕਰਕੇ ਤੇ ਹੋਰ ਫਾਰਮੈਲਿਟੀਜ਼ ਕਰਕੇ, ਕਿਉਂਕਿ ਸੁਰੱਖਿਆ ਦੇ ਪ੍ਰਬੰਧ ਵੀ ਪੁਲਿਸ ਨੇ ਦੇਖਣੇ ਹੁੰਦੇ ਨੇ ਇੱਥੇ ਜਦੋਂ ਪੰਜਾਬ ਦੇ ਵਿੱਚ ਇਹਨਾਂ ਨੂੰ ਲਿਆਂਦਾ ਜਾਏਗਾ, ਤਾਂ ਉਹ ਸਾਰੇ ਪ੍ਰਬੰਧ ਮੁਕੰਮਲ ਕਰਕੇ ਕਿਹਾ ਜਾ ਰਿਹਾ ਕਿ ਹੋ ਸਕਦਾ ਹੈ ਇਹਨਾਂ ਨੌਜਵਾਨਾਂ ਨੂੰ ਪੰਜਾਬ ਦੀ ਕਿਸੇ ਨਾ ਕਿਸੇ ਜੇਲ੍ਹ ਦੇ ਵਿੱਚ ਰੱਖਿਆ ਜਾਵੇ, ਕਿਉਂਕਿ ਤੁਹਾਨੂੰ ਯਾਦ ਹੋਊਗਾ ਜਦੋਂ NSA ਲਗਾਇਆ ਗਿਆ ਸੀ ਇਹਨਾਂ ਨੌਜਵਾਨਾਂ ਦੇ ਉੱਪਰ ਤਾਂ ਕੁਝ ਹੋਰ ਮਾਮਲਿਆਂ ਦੇ ਵਿੱਚ ਵੀ ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਸੀ, ਵੱਖ-ਵੱਖ ਧਾਰਾਵਾਂ ਤਹਿਤ ਜਿਹੜਾ ਕੁਝ ਹੋਰ ਮਾਮਲੇ ਜਿਹੜੇ ਨੇ ਦਰਜ ਇਹਨਾਂ ਨੌਜਵਾਨਾਂ ਦੇ ਉੱਪਰ ਕੀਤੇ ਗਏ ਸੀ।
ਬਿਲਕੁਲ, ਹਾਂਜੀ।
ਤੇ ਹੁਣ ਪੁਲਿਸ ਦੇ ਵੱਲੋਂ
ਸੰਸਾਰ, ਕੋਈ ਨਾਵਾਂ ਨੂੰ ਲੈ ਕੇ, ਸੰਸਾਰ ਨਾਵਾਂ ਨੂੰ ਲੈ ਕੇ ਕਲੈਰਿਟੀ ਹਲੇ ਹੋ ਪਾਈ ਹੈ ਕੋਈ ਵੀ ਕੌਣ ਕੌਣ, ਕਿਹੜੇ 7 ਨੌਜਵਾਨ ਨੇ ਜਾਂ ਕਿਹੜੇ 3 ਨੇ ਜਿਨ੍ਹਾਂ ਦੇ ਉੱਤੇ ਹਲੇ ਨਹੀਂ ਹਟੀ NSA?
ਦੇਖੋ, ਇੱਕ ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਕਿਹਾ ਜਾ ਰਿਹਾ ਕਿ ਕਿਉਂਕਿ ਉਹਨਾਂ ਦੀ ਤਾਂ ਗ੍ਰਿਫਤਾਰੀ ਵੀ 18 ਮਾਰਚ ਤੋਂ ਕਾਫੀ ਦੇਰ ਬਾਅਦ ਹੋਈ ਸੀ, ਕਿਉਂਕਿ ਉਸ ਇਕੱਠ ਦੇ ਵਿੱਚੋਂ ਜਦੋਂ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਉਸ ਕਾਫਲੇ ਨੂੰ ਜਿਹੜਾ ਘੇਰਾ ਪਾਇਆ ਗਿਆ ਸੀ ਜਾਂ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਸੀ, ਉਸ ਸਮੇਂ ਪੱਪਲਪ੍ਰੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉੱਥੇ ਤੋਂ ਨਿਕਲ ਗਏ ਸੀ ਤੇ ਇਹਨਾਂ ਦੀਆਂ ਗ੍ਰਿਫਤਾਰੀਆਂ ਜਿਹੜੀਆਂ ਨੇ ਕਾਫੀ ਦੇਰ ਬਾਅਦ ਹੋਈਆਂ ਸੀ। ਹਾਲੇ ਕਾਨੂੰਨ ਮੁਤਾਬਕ ਇਹਨਾਂ ਦੀ NSA ਦਾ ਇੱਕ ਸਾਲ ਜਿਹੜਾ ਜਾਂ ਇਹ ਦੂਜਾ ਸਾਲ ਜਿਹੜਾ ਉਹ ਹਾਲੇ ਤੱਕ ਪੂਰਾ ਨਹੀਂ ਹੋ ਪਾਇਆ। ਹੋ ਸਕਦਾ ਕਿ 2 ਨੌਜਵਾਨ ਇਹ ਹੋਣ ਤੇ ਤੀਸਰੇ ਨੌਜਵਾਨ ਦਾ ਹਾਲੇ ਤੱਕ ਕੋਈ ਕਨਫਰਮੇਸ਼ਨ ਨਹੀਂ ਆਈ।
ਹਾਂ
ਮੀਡੀਆ ਰਿਪੋਰਟਾਂ ਦੇ ਮੁਤਾਬਕ ਭਾਈ ਅੰਮ੍ਰਿਤਪਾਲ ਸਿੰਘ ਦਾ ਕਿਹਾ ਜਾ ਰਿਹਾ ਕਿ ਉਹਨਾਂ ਦੇ ਉੱਪਰੋਂ ਹਾਲੇ ਤੱਕ NSA ਨਹੀਂ ਹਟਾਈ ਗਈ ਤੇ ਬਾਕੀ ਰਿਪੋਰਟਸ ਆਉਣ ਦਾ ਇੰਤਜ਼ਾਰ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਸੰਸਾਰ ਸਾਰੀ ਜਾਣਕਾਰੀ ਦੇਣ ਦੇ ਲਈ।
ਬਹੁਤ ਸ਼ੁਕਰੀਆ ਗਰੇਵਾਲ ਸਾਹਿਬ।
ਸੋ ਇਹ ਸਨ ਪੱਤਰਕਾਰ ਸੰਸਾਰਦੀਪ ਸਿੰਘ, ਜਿਨ੍ਹਾਂ ਦਾ ਕਹਿਣਾ ਕਿ 7 ਨੌਜਵਾਨ ਜਿਨ੍ਹਾਂ ਦਾ ਜ਼ਿਕਰ ਹੋ ਰਿਹਾ, ਉਹ 7 ਨੌਜਵਾਨ ਹੋ ਸਕਦਾ ਜਿਨ੍ਹਾਂ ਦੀ ਗ੍ਰਿਫਤਾਰੀ ਪਹਿਲ ਦੇ ਆਧਾਰ ਤੇ ਹੋਈ ਸੀ। ਮਤਲਬ ਜਦੋਂ, ਜੇ ਮੈਂ ਗਲਤ ਨਹੀਂ ਤਾਂ 18 ਮਾਰਚ 2023 ਦੀ ਇਹ ਘਟਨਾ ਸੀ, ਜਿਸ ਦਿਨ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਆ ਸੈਂਟਰ ਦੇ ਨਾਲ ਏਜੰਸੀ ਨਾਲ ਮਿਲ ਕੇ ਸਾਂਝਾ ਆਪਰੇਸ਼ਨ ਕੀਤਾ ਗਿਆ ਤੇ ਜਿਹਦੇ ਵਿੱਚ ਨੌਜਵਾਨ ਗ੍ਰਿਫਤਾਰ ਹੋਏ, ਜਿਨ੍ਹਾਂ ਤੇ ਹੁਣ NSA ਦਾ ਜਿਹੜਾ ਆ ਸਮਾਂ ਪੂਰਾ ਹੋ ਰਿਹਾ ਸੀ, ਉਹਦੇ ਉੱਤੇ ਅਗਲਾ ਰਿਵਿਊ ਦੇਣਾ ਸੀ ਕਿ ਅੱਗੇ ਇਹਨੂੰ ਜਾਰੀ ਰੱਖਣਾ ਜਾਂ ਨਹੀਂ। ਉਹਨਾਂ ਦੇ ਉੱਤੋਂ NSA ਜਿਹੜੀ ਆ ਉਹ ਹੁਣ ਹਟ ਸਕਦੀ ਆ, ਉਹਨਾਂ ਦੇ ਉੱਤੇ NSA ਜਿਹੜੀ ਆ ਉਹ ਹੁਣ ਅੱਗੇ ਨਹੀਂ ਲੱਗੂਗੀ। ਤੇ ਅੰਮ੍ਰਿਤਪਾਲ ਸਿੰਘ ਤੇ ਪਪਲਪ੍ਰੀਤ ਸਿੰਘ ਜਿਨ੍ਹਾਂ ਦੀ ਗ੍ਰਿਫਤਾਰੀ ਬਾਅਦ 'ਚ ਹੁੰਦੀ ਆ, ਉਹਨਾਂ ਦੇ ਉੱਤੇ ਹੋ ਸਕਦਾ NSA review ਦਾ ਹਾਲੇ ਟਾਈਮ ਬਾਕੀ ਹੋਵੇ। ਸੋ ਵੱਡੀ ਖਬਰ ਇਹ ਆ ਕਿ ਪੰਜਾਬ ਦੇ ਸਿੱਖ ਨੌਜਵਾਨ ਜਿਹੜੇ ਦਿਬਰੂਗੜ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਵਿੱਚੋਂ 7 ਦੇ ਉੱਤੋਂ ਪੰਜਾਬ ਸਰਕਾਰ ਜਿਹੜੀ ਆ ਉਹ NSA ਹਟਾ ਰਹੀ ਆ। ਇਹ ਇਸ ਵੇਲੇ ਮੀਡੀਆ ਰਿਪੋਰਟਾਂ ਦੇ ਮੁਤਾਬਕ ਜਿਹੜੀਆਂ ਖਬਰਾਂ ਉਹ ਬਾਹਰ ਨਿਕਲ ਕੇ ਆ ਰਹੀ ਆ। ਦਿਬਰੂਗੜ ਦੀ ਜੇਲ੍ਹ ਦੇ ਵਿੱਚ ਬੰਦ ਸਿੱਖ ਨੌਜਵਾਨਾਂ ਦੇ ਨਾਲ ਜੁੜੀ ਹੋਈ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਖਬਰ ਇਹ ਆ ਰਹੀ ਆ ਕਿ ਬਹੁਤ ਛੇਤੀ ਦਿਬਰੂਗੜ ਦੀ ਜੇਲ੍ਹ ਦੇ ਵਿੱਚ ਬੰਦ ਸਿੱਖ ਨੌਜਵਾਨ ਜਿਹੜੇ ਨੇ ਉਹ ਪੰਜਾਬ ਲਿਆਂਦੇ ਜਾ ਸਕਦੇ ਨੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ NSA ਦੇ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ। 2023 ਦੇ ਮਾਰਚ ਮਹੀਨੇ ਦੇ ਵਿੱਚ ਵੱਡਾ ਆਪਰੇਸ਼ਨ ਚੱਲਿਆ, ਜਿਹਦੇ ਤਹਿਤ ਗ੍ਰਿਫਤਾਰੀਆਂ ਹੋਈਆਂ, ਨੌਜਵਾਨਾਂ ਦੇ ਉੱਤੇ NSA ਲਾ ਕੇ, ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਜਿਹੜਾ ਆ ਉਹ ਅਸਾਮ ਦੀ ਦਿਬਰੂਗੜ ਜੇਲ੍ਹ ਦੇ ਵਿੱਚ ਭੇਜਿਆ ਗਿਆ, ਜਿਹਦੇ ਵਿੱਚ Amritpal Singh ਜਿਹੜੇ ਬਾਅਦ ਦੇ ਵਿੱਚ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਨੇ ਖਡੂਰ ਸਾਹਿਬ ਤੋਂ, ਉਹ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਰੇ ਸਾਥੀ ਜਿਹੜੇ ਨੇ ਉਹ ਦਿਬਰੂਗੜ ਦੀ ਜੇਲ੍ਹ ਦੇ ਵਿੱਚ ਬੰਦ ਨੇ। ਪਰ ਬਹੁਤ ਛੇਤੀ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਸਕਦਾ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ NSA ਦੇ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ। NSA act ਦੇ ਤਹਿਤ ਕਿਸੇ ਨੂੰ ਵੀ ਜਿਹੜਾ ਆ ਉਹ ਜਿਹਨੂੰ ਦੇਸ਼ ਦੇ ਲਈ ਖਤਰਾ ਦੱਸ ਕੇ ਜਿਹੜਾ ਆ ਇੱਕ ਸਾਲ ਦੇ ਲਈ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਤੇ ਸਾਲ ਤੋਂ ਬਾਅਦ ਰਿਵਿਊ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜੇ ਜਿਹੜੀ ਆ ਗਵਰਨਮੈਂਟ ਚਾਹੇ ਤਾਂ ਉਹਨੂੰ ਵਧਾ ਸਕਦੀ ਆ। ਪਿਛਲੀ ਵਾਰੀ ਇਸੇ ਤਰੀਕੇ ਹੋਇਆ, 2023 ਦੇ ਵਿੱਚ ਗ੍ਰਿਫਤਾਰ ਹੁੰਦੇ ਨੇ, 24 ਦੇ ਵਿੱਚ ਜਦੋਂ ਰਿਵਿਊ ਹੁੰਦਾ ਤਾਂ ਦੁਬਾਰਾ ਫਿਰ NSA impose ਹੁੰਦੀ ਆ ਤੇ ਅਗਲੇ ਇੱਕ ਸਾਲ ਵਾਸਤੇ ਜਿਹੜਾ ਉਹਨਾਂ ਨੂੰ ਫੇਰ ਅੰਦਰ ਰੱਖਿਆ ਜਾਂਦਾ NSA ਦੇ ਤਹਿਤ। ਪਰ ਇਸ ਵਾਰੀ ਹੁਣ ਜਦੋਂ ਦੁਬਾਰਾ NSA ਦੇ ਉੱਤੇ ਜਿਹੜਾ ਆ ਉਹ ਰਿਵਿਊ ਹੋਏਗਾ ਤਾਂ ਪੰਜਾਬ ਸਰਕਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ, ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਪੰਜਾਬ ਸਰਕਾਰ NSA ਦੇ ਵਿੱਚ ਵਾਧਾ ਨਹੀਂ ਕਰ ਰਹੀ। ਇਹਦਾ ਮਤਲਬ ਕਿ ਉਹ ਨੌਜਵਾਨ ਜਿਹੜੇ ਨੇ ਹੁਣ NSA ਦੀ ਧਾਰਾ ਹਟਣ ਤੋਂ ਬਾਅਦ ਉਹਨਾਂ ਦੇ ਉੱਤੇ ਜਿਹੜੇ ਜਿਹੜੇ ਮੁਕੱਦਮੇ ਹੋਣਗੇ ਉਹਨਾਂ ਦੇ ਤਹਿਤ ਜਿਹੜੀ ਆ ਕਾਰਵਾਈ ਸ਼ੁਰੂ ਹੋਊਗੀ ਤੇ ਉਹਨਾਂ ਨੂੰ ਸੰਬੰਧਿਤ ਜਿਹੜਾ ਆ ਜੇਲ੍ਹ ਦੇ ਵਿੱਚ ਜਾਂ ਕਹੀਏ ਕਿ ਪੰਜਾਬ ਦੇ ਵਿੱਚ ਲਿਆਂਦਾ ਜਾਊਗਾ। ਬਹੁਤ ਵੱਡੀ ਖਬਰ ਆ। ਮੈਂਬਰ ਪਾਰਲੀਮੈਂਟ ਨੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਸੰਸਦ ਦੇ ਵਿੱਚ ਵੀ ਹੁਣ ਤੱਕ ਜਾਣ ਦਾ ਮੌਕਾ ਨਹੀਂ ਮਿਲਿਆ। ਸੰਸਦ ਦਾ ਵੀ ਇੱਕ ਕਾਨੂੰਨ ਆ ਕਿ ਜੇ ਕੋਈ ਬੰਦਾ 60 ਦਿਨ ਤੋਂ ਵੱਧ ਜਿਹੜਾ ਕਾਰਵਾਈ ਦੇ ਵਿੱਚ ਸ਼ਾਮਲ ਨਹੀਂ ਹੁੰਦਾ, ਗੈਰ ਹਾਜ਼ਰ ਰਹਿੰਦਾ, ਤਾਂ ਉਹਦੀ ਮੈਂਬਰਸ਼ਿਪ ਦੇ ਉੱਤੇ ਵੀ ਜਿਹੜੇ ਸਵਾਲ ਉੱਠਦੇ ਨੇ। ਪਰ Amritpal Singh ਦੇ ਉੱਤੇ NSA ਲੱਗੀ ਆ, ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਉੱਤੇ NSA ਲੱਗੀ ਆ ਤੇ ਇਸ ਵੇਲੇ ਜਿਹੜੀ ਖਬਰ ਆ ਕਿ 7 ਜਣਿਆਂ ਦੇ ਉੱਤੇ ਜਿਹੜੀ NSA ਆ ਉਹ ਹਟ ਸਕਦੀ ਆ। ਹੁਣ ਅੰਮ੍ਰਿਤਪਾਲ ਸਿੰਘ ਇਹਨਾਂ ਸੱਤਾਂ ਦੇ ਵਿੱਚ ਹੋਣਗੇ ਜਾਂ ਨਹੀਂ, ਇਹ ਬਹੁਤ ਛੇਤੀ ਪਤਾ ਲੱਗੂਗਾ। ਪਰ ਦਲਜੀਤ ਕਲਸੀ ਤੇ ਹੋਰ ਕੁਝ ਨਾਮ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਜਿਹੜਾ ਆ NSA Punjab ਸਰਕਾਰ ਹੁਣ ਨਹੀਂ ਲਾ ਰਹੀ ਤੇ ਬਹੁਤ ਛੇਤੀ ਜਿਹੜੇ ਆ ਇਹ ਪੰਜਾਬ ਲਿਆਂਦੇ ਜਾ ਸਕਦੇ ਨੇ। ਹੋ ਸਕਦਾ ਕੱਲ੍ਹ ਹੀ ਪੰਜਾਬ ਪਹੁੰਚ ਜਾਣ ਜਾਂ ਪਰਸੋਂ ਪੰਜਾਬ ਪਹੁੰਚ ਜਾਣ। ਤੇ ਪੰਜਾਬ ਦੇ ਅੰਦਰ ਇਸ ਤੋਂ ਬਾਅਦ ਦਾ ਮਾਹੌਲ ਕਿਹੋ ਜਿਹਾ ਹੋਊਗਾ, ਕਿਉਂਕਿ ਅਕਾਲੀ ਦਲ ਦਾ ਜਿਹੜਾ ਨਿਰਮਾਣ ਹੁੰਦਾ ਆ, ਅਕਾਲੀ ਦਲ ਵਾਰਸ ਪੰਜਾਬ ਦੇ, ਤੇ ਇਹ ਸਾਰੇ ਨੌਜਵਾਨ ਜਿਹੜੇ ਆ ਉਸ ਜਥੇਬੰਦੀ ਦੇ ਨਾਲ ਪਹਿਲਾਂ ਤੋਂ ਸਰਗਰਮ ਨੇ ਤੇ ਜਦੋਂ ਇਹ ਆਉਂਦੇ ਨੇ ਉਸ ਤੋਂ ਬਾਅਦ ਅਕਾਲ ਤਖਤ ਦੇ ਹੁਕਮਾਂ ਦੇ ਤਹਿਤ 18 ਤਰੀਕ ਤੋਂ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਵੀ ਸ਼ੁਰੂ ਹੋਣੀ ਆ। ਸੋ ਕਿਹਾ ਜਾ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਅੰਦਰ ਫੇਰ ਜਿਹੜੀ ਆ ਸਿੱਖ ਸਿਆਸਤ ਹੋਰ ਸਰਗਰਮ ਹੋ ਸਕਦੀ ਆ। ਅੰਮ੍ਰਿਤਪਾਲ ਸਿੰਘ ਪੰਜਾਬ ਦੇ ਅੰਦਰੋਂ ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤਣ ਵਾਲੇ ਮੈਂਬਰ ਪਾਰਲੀਮੈਂਟ ਹੋ ਸਕਦਾ ਬਹੁਤ ਜਲਦ ਪੰਜਾਬ ਆ ਜਾਣ, ਪੰਜਾਬ ਦੇ ਵਿੱਚ ਆਉਣ। ਹੋ ਸਕਦਾ ਉਹ ਪੰਜਾਬ 'ਚ ਆਪਣੇ ਹਲਕੇ ਦੇ ਵਿੱਚ ਵੀ ਜਿਹੜਾ ਲੋਕਾਂ 'ਚ ਵਿਚਰਨ, ਕਿਉਂਕਿ ਬਹੁਤ ਵੱਡੀ ਖਬਰ ਇਹ ਆ ਕਿ ਪੰਜਾਬ ਸਰਕਾਰ ਜਿਹੜੀ ਆ NSA ਨਹੀਂ ਲਾ ਰਹੀ, NSA ਦੇ ਵਿੱਚ ਵਾਧਾ ਨਹੀਂ ਕਰ ਰਹੀ। ਪਰ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਵਾਲਾ ਕਤਲ ਕੇਸ ਆ ਉਸ ਦੇ ਨਾਲ ਜੁੜਿਆ ਜਿਹੜਾ ਉਹ ਮਾਮਲਾ, ਉਹਦੇ ਵਿੱਚ ਵੀ ਅੰਮ੍ਰਿਤਪਾਲ ਸਿੰਘ ਦੇ ਉੱਤੇ ਯੂਆਪਾ ਐਕਟ ਲੱਗਿਆ ਹੋਇਆ। NSA ਦਾ ਜਿਹੜਾ ਇੱਥੇ ਹੁਣ ਗੱਲ ਹੋ ਰਹੀ ਹੈ ਕਿ NSA ਦੇ ਵਿੱਚ ਅੱਗੇ ਵਾਧਾ ਨਹੀਂ ਹੋ ਰਿਹਾ। ਪੰਜਾਬ ਦੇ ਵਿੱਚ ਬਹੁਤ ਜਲਦ ਜਿਹੜੇ ਆ 7 ਨੌਜਵਾਨ ਦਿਬਰੂਗੜ੍ਹ ਤੋਂ ਪੰਜਾਬ ਲਿਆਂਦੇ ਜਾ ਸਕਦੇ ਨੇ। ਇਸ ਵੇਲੇ ਮੀਡੀਆ ਰਿਪੋਰਟਾਂ ਤੋਂ ਇਹ ਖਬਰਾਂ ਆ ਰਹੀਆਂ ਨੇ। ਨਾਵਾਂ ਦੀ ਪੁਸ਼ਟੀ ਬਹੁਤ ਜਲਦ ਹੋ ਜਾਏਗੀ, ਜਿਵੇਂ ਹੀ ਨਾਮ ਜਿਹੜੇ ਨੇ ਉਹ ਕਲੀਅਰ ਹੋ ਜਾਣਗੇ ਕਿ ਕਿਹੜੇ-ਕਿਹੜੇ ਨੌਜਵਾਨ ਤੋਂ NSA ਹਟੀ ਆ। ਦਲਜੀਤ ਸਿੰਘ ਕਲਸੀ ਜਿਹੜੇ ਨੇ, ਉਹਨਾਂ ਦੇ ਨਾਲ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਜੇ ਉਹ ਹੋਏ, ਬਾਕੀ ਹੋਰ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਇਸ ਵੇਲੇ ਦਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ। ਕੁੱਲ 10 ਜਣੇ ਦਿਬਰੂਗੜ੍ਹ ਬੰਦ ਨੇ, ਜਿਨ੍ਹਾਂ ਦੇ ਵਿੱਚੋਂ ਇਹ ਖਬਰ ਆ ਕਿ ਇਸ ਵੇਲੇ 7 ਜਣਿਆਂ ਦੀ NSA ਜਿਹੜੀ ਆ ਉਹ ਟੁੱਟ ਰਹੀ ਆ, ਜਾਂ ਦੂਜੀ ਤਰ੍ਹਾਂ ਕਹੀਏ ਕਿ ਪੰਜਾਬ ਸਰਕਾਰ ਇਸ NSA ਦੇ ਵਿੱਚ ਵਾਧਾ ਨਹੀਂ ਕਰ ਰਹੀ ਤੇ ਇਹ ਨੌਜਵਾਨ ਬੜੀ ਛੇਤੀ ਪੰਜਾਬ ਦੀ ਧਰਤੀ ਤੇ ਲਿਆਂਦੇ ਜਾ ਸਕਦੇ ਨੇ। ਇਸ ਸਾਰੇ ਮਾਮਲੇ ਦੇ ਉੱਤੇ ਵੱਧ ਜਾਣਕਾਰੀ ਦੇ ਲਈ ਇਸ ਵੇਲੇ ਮੇਰੇ ਨਾਲ ਪੱਤਰਕਾਰ ਸੰਸਾਰਦੀਪ ਸਿੰਘ ਜੁੜੇ ਨੇ। ਸੰਸਾਰਦੀਪ ਤੋਂ ਜਾਣਦੇ ਹਾਂ ਵੀ ਇਸ ਵੇਲੇ ਜਿਹੜੀ ਇਹ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਇਸ ਦੇ ਵਿੱਚ ਕਿੱਡੀ ਕੁ ਸੱਚਾਈ ਆ। ਸੰਸਾਰਦੀਪ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਗਰੇਵਾਲ ਸਾਹਿਬ, ਬਹੁਤ ਧੰਨਵਾਦ।
ਸੰਸਾਰ, ਇਹ ਜਿਹੜਾ ਪੂਰਾ ਇਸ ਵੇਲੇ ਖਬਰ ਜਿਹੜੀ ਨਿਕਲ ਕੇ ਆ ਰਹੀ ਹੈ ਮੀਡੀਆ ਰਿਪੋਰਟਾਂ ਮੁਤਾਬਕ ਕਿ 7 ਨੌਜਵਾਨਾਂ ਤੋਂ NSA ਜਿਹੜੀ ਆ ਉਹ ਹਟਾ ਰਹੀ ਆ ਪੰਜਾਬ ਸਰਕਾਰ, ਜਾਂ ਕਹੀਏ ਕਿ ਅੱਗੇ ਲਈ NSA ਦੇ ਵਿੱਚ ਵਾਧਾ ਨਹੀਂ ਹੋ ਰਿਹਾ, ਇਹਦੇ ਨਾਲ ਤੁਹਾਡੇ ਕੋਲੇ ਕਿੰਨੀ ਕੁ ਜਾਣਕਾਰੀ ਆ?
ਬਿਲਕੁਲ ਗਰੇਵਾਲ ਸਾਹਿਬ, ਅੱਜ ਸਵੇਰ ਤੋਂ ਹੀ ਜਿਵੇਂ ਮੀਡੀਆ ਦੇ ਵਿੱਚ ਖਬਰਾਂ ਚੱਲ ਰਹੀਆਂ ਨੇ ਕਿ ਅਸਾਮ ਦੀ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਨੌਜਵਾਨ ਬੰਦ ਸੀ, ਕਿਉਂਕਿ 10 ਨੌਜਵਾਨ ਪਿਛਲੇ 2 ਸਾਲਾਂ ਦੇ ਲੰਮੇ ਸਮੇਂ ਤੋਂ ਉਸ ਜੇਲ੍ਹ ਦੇ ਵਿੱਚ ਬੰਦ ਕੀਤੇ ਗਏ ਸੀ, NSA act ਉਹਨਾਂ ਦੇ ਉੱਪਰ ਲਗਾਇਆ ਗਿਆ ਸੀ, ਹਨਾ।
ਤੇ ਉਸ ਦੇ ਵਿੱਚੋਂ 7 ਨੌਜਵਾਨਾਂ ਦੇ ਉੱਪਰ NSA ਹਟਾਉਣ ਦੀਆਂ ਖਬਰਾਂ ਲਗਾਤਾਰ ਆ ਰਹੀਆਂ ਨੇ ਕਿ 7 ਨੌਜਵਾਨ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਹਲਕਾ ਖਡੂਰ ਸਾਹਿਬ ਦੇ ਨਾਲ ਉਹਨਾਂ ਦੇ ਸਾਥੀ, ਉਹਨਾਂ ਦੇ ਦੋਸਤ ਬੰਦ ਸੀ, ਉਹਨਾਂ ਦੇ ਉੱਪਰੋਂ ਜਿਹੜੀ NSA ਹਟਾ ਦਿੱਤੀ ਗਈ ਹੈ, ਜਾਂ ਕਹਿ ਲਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਵੇਂ ਪਿਛਲੀ ਵਾਰੀ NSA ਜਿਹੜੀ ਹੈ ਇਹਨਾਂ ਦੇ ਵਿੱਚ ਵਾਧਾ ਕੀਤਾ ਗਿਆ ਸੀ, ਉਹ ਵਾਧਾ ਇਸ ਵਾਰੀ ਨਹੀਂ ਕੀਤਾ ਗਿਆ। ਤੇ ਹੁਣ ਪੰਜਾਬ ਪੁਲਿਸ ਦੀ ਇੱਕ ਟੁਕੜੀ ਵੀ ਕਿਹਾ ਜਾ ਰਿਹਾ ਰਿਪੋਰਟਾਂ ਮੁਤਾਬਕ ਕਿ ਪੰਜਾਬ ਪੁਲਿਸ ਦੀ ਇੱਕ ਟੁਕੜੀ ਜਿਹੜੀ ਆ ਉਹ ਅਸਾਮ ਦੀ ਦਿਬਰੂਗੜ ਜੇਲ੍ਹ ਦੇ ਵਿੱਚ ਪਹੁੰਚ ਚੁੱਕੀ ਆ ਤੇ ਉੱਥੇ ਦੇ ਅਫਸਰਾਂ ਦੇ ਨਾਲ, ਉੱਥੇ ਦੇ ਅਧਿਕਾਰੀਆਂ ਦੇ ਨਾਲ ਜਿਹੜੀ ਕਾਗਜ਼ੀ ਕਾਰਵਾਈ ਆ ਜਿਹੜੀ ਇਹਨਾਂ ਨੂੰ ਇੱਥੇ ਪੰਜਾਬ ਲੈ ਕੇ ਆਉਣ ਦਾ ਜਿਹੜਾ ਪ੍ਰੋਸੈਸ ਆ ਇਹਨਾਂ ਨੌਜਵਾਨਾਂ ਨੂੰ, ਉਹ ਜਿਹੜਾ ਪੂਰਾ ਕੀਤਾ ਜਾ ਰਿਹਾ ਤੇ ਬਹੁਤ ਛੇਤੀ ਇੱਕ ਅੱਧੇ ਦਿਨ ਦੇ ਵਿੱਚ ਜਿਹੜੀ ਉਹ ਕਾਰਵਾਈ ਪੂਰੀ ਕਰਕੇ ਤੇ ਹੋਰ ਫਾਰਮੈਲਿਟੀਜ਼ ਕਰਕੇ, ਕਿਉਂਕਿ ਸੁਰੱਖਿਆ ਦੇ ਪ੍ਰਬੰਧ ਵੀ ਪੁਲਿਸ ਨੇ ਦੇਖਣੇ ਹੁੰਦੇ ਨੇ ਇੱਥੇ ਜਦੋਂ ਪੰਜਾਬ ਦੇ ਵਿੱਚ ਇਹਨਾਂ ਨੂੰ ਲਿਆਂਦਾ ਜਾਏਗਾ, ਤਾਂ ਉਹ ਸਾਰੇ ਪ੍ਰਬੰਧ ਮੁਕੰਮਲ ਕਰਕੇ ਕਿਹਾ ਜਾ ਰਿਹਾ ਕਿ ਹੋ ਸਕਦਾ ਹੈ ਇਹਨਾਂ ਨੌਜਵਾਨਾਂ ਨੂੰ ਪੰਜਾਬ ਦੀ ਕਿਸੇ ਨਾ ਕਿਸੇ ਜੇਲ੍ਹ ਦੇ ਵਿੱਚ ਰੱਖਿਆ ਜਾਵੇ, ਕਿਉਂਕਿ ਤੁਹਾਨੂੰ ਯਾਦ ਹੋਊਗਾ ਜਦੋਂ NSA ਲਗਾਇਆ ਗਿਆ ਸੀ ਇਹਨਾਂ ਨੌਜਵਾਨਾਂ ਦੇ ਉੱਪਰ ਤਾਂ ਕੁਝ ਹੋਰ ਮਾਮਲਿਆਂ ਦੇ ਵਿੱਚ ਵੀ ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਸੀ, ਵੱਖ-ਵੱਖ ਧਾਰਾਵਾਂ ਤਹਿਤ ਜਿਹੜਾ ਕੁਝ ਹੋਰ ਮਾਮਲੇ ਜਿਹੜੇ ਨੇ ਦਰਜ ਇਹਨਾਂ ਨੌਜਵਾਨਾਂ ਦੇ ਉੱਪਰ ਕੀਤੇ ਗਏ ਸੀ।
ਬਿਲਕੁਲ, ਹਾਂਜੀ।
ਤੇ ਹੁਣ ਪੁਲਿਸ ਦੇ ਵੱਲੋਂ
ਸੰਸਾਰ, ਕੋਈ ਨਾਵਾਂ ਨੂੰ ਲੈ ਕੇ, ਸੰਸਾਰ ਨਾਵਾਂ ਨੂੰ ਲੈ ਕੇ ਕਲੈਰਿਟੀ ਹਲੇ ਹੋ ਪਾਈ ਹੈ ਕੋਈ ਵੀ ਕੌਣ ਕੌਣ, ਕਿਹੜੇ 7 ਨੌਜਵਾਨ ਨੇ ਜਾਂ ਕਿਹੜੇ 3 ਨੇ ਜਿਨ੍ਹਾਂ ਦੇ ਉੱਤੇ ਹਲੇ ਨਹੀਂ ਹਟੀ NSA?
ਦੇਖੋ, ਇੱਕ ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਕਿਹਾ ਜਾ ਰਿਹਾ ਕਿ ਕਿਉਂਕਿ ਉਹਨਾਂ ਦੀ ਤਾਂ ਗ੍ਰਿਫਤਾਰੀ ਵੀ 18 ਮਾਰਚ ਤੋਂ ਕਾਫੀ ਦੇਰ ਬਾਅਦ ਹੋਈ ਸੀ, ਕਿਉਂਕਿ ਉਸ ਇਕੱਠ ਦੇ ਵਿੱਚੋਂ ਜਦੋਂ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਉਸ ਕਾਫਲੇ ਨੂੰ ਜਿਹੜਾ ਘੇਰਾ ਪਾਇਆ ਗਿਆ ਸੀ ਜਾਂ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਸੀ, ਉਸ ਸਮੇਂ ਪੱਪਲਪ੍ਰੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉੱਥੇ ਤੋਂ ਨਿਕਲ ਗਏ ਸੀ ਤੇ ਇਹਨਾਂ ਦੀਆਂ ਗ੍ਰਿਫਤਾਰੀਆਂ ਜਿਹੜੀਆਂ ਨੇ ਕਾਫੀ ਦੇਰ ਬਾਅਦ ਹੋਈਆਂ ਸੀ। ਹਾਲੇ ਕਾਨੂੰਨ ਮੁਤਾਬਕ ਇਹਨਾਂ ਦੀ NSA ਦਾ ਇੱਕ ਸਾਲ ਜਿਹੜਾ ਜਾਂ ਇਹ ਦੂਜਾ ਸਾਲ ਜਿਹੜਾ ਉਹ ਹਾਲੇ ਤੱਕ ਪੂਰਾ ਨਹੀਂ ਹੋ ਪਾਇਆ। ਹੋ ਸਕਦਾ ਕਿ 2 ਨੌਜਵਾਨ ਇਹ ਹੋਣ ਤੇ ਤੀਸਰੇ ਨੌਜਵਾਨ ਦਾ ਹਾਲੇ ਤੱਕ ਕੋਈ ਕਨਫਰਮੇਸ਼ਨ ਨਹੀਂ ਆਈ।
ਹਾਂ।
ਮੀਡੀਆ ਰਿਪੋਰਟਾਂ ਦੇ ਮੁਤਾਬਕ ਭਾਈ ਅੰਮ੍ਰਿਤਪਾਲ ਸਿੰਘ ਦਾ ਕਿਹਾ ਜਾ ਰਿਹਾ ਕਿ ਉਹਨਾਂ ਦੇ ਉੱਪਰੋਂ ਹਾਲੇ ਤੱਕ NSA ਨਹੀਂ ਹਟਾਈ ਗਈ ਤੇ ਬਾਕੀ ਰਿਪੋਰਟਸ ਆਉਣ ਦਾ ਇੰਤਜ਼ਾਰ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਸੰਸਾਰ ਸਾਰੀ ਜਾਣਕਾਰੀ ਦੇਣ ਦੇ ਲਈ।
ਬਹੁਤ ਸ਼ੁਕਰੀਆ ਗਰੇਵਾਲ ਸਾਹਿਬ।
ਸੋ ਇਹ ਸਨ ਪੱਤਰਕਾਰ ਸੰਸਾਰਦੀਪ ਸਿੰਘ, ਜਿਨ੍ਹਾਂ ਦਾ ਕਹਿਣਾ ਕਿ 7 ਨੌਜਵਾਨ ਜਿਨ੍ਹਾਂ ਦਾ ਜ਼ਿਕਰ ਹੋ ਰਿਹਾ, ਉਹ 7 ਨੌਜਵਾਨ ਹੋ ਸਕਦਾ ਜਿਨ੍ਹਾਂ ਦੀ ਗ੍ਰਿਫਤਾਰੀ ਪਹਿਲ ਦੇ ਆਧਾਰ ਤੇ ਹੋਈ ਸੀ। ਮਤਲਬ ਜਦੋਂ, ਜੇ ਮੈਂ ਗਲਤ ਨਹੀਂ ਤਾਂ 18 ਮਾਰਚ 2023 ਦੀ ਇਹ ਘਟਨਾ ਸੀ, ਜਿਸ ਦਿਨ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਆ ਸੈਂਟਰ ਦੇ ਨਾਲ ਏਜੰਸੀਆਂ ਨਾਲ ਮਿਲ ਕੇ ਸਾਂਝਾ ਆਪਰੇਸ਼ਨ ਕੀਤਾ ਗਿਆ ਤੇ ਜਿਹਦੇ ਵਿੱਚ ਨੌਜਵਾਨ ਗ੍ਰਿਫਤਾਰ ਹੋਏ, ਜਿਨ੍ਹਾਂ ਤੇ ਹੁਣ NSA ਦਾ ਜਿਹੜਾ ਆ ਸਮਾਂ ਪੂਰਾ ਹੋ ਰਿਹਾ ਸੀ, ਉਹਦੇ ਉੱਤੇ ਅਗਲਾ ਰਿਵਿਊ ਦੇਣਾ ਸੀ ਕਿ ਅੱਗੇ ਇਹਨੂੰ ਜਾਰੀ ਰੱਖਣਾ ਜਾਂ ਨਹੀਂ। ਉਹਨਾਂ ਦੇ ਉੱਤੋਂ NSA ਜਿਹੜੀ ਆ ਉਹ ਹੁਣ ਹਟ ਸਕਦੀ ਆ, ਉਹਨਾਂ ਦੇ ਉੱਤੇ NSA ਜਿਹੜੀ ਆ ਉਹ ਹੁਣ ਅੱਗੇ ਨਹੀਂ ਲੱਗੂਗੀ। ਤੇ ਅੰਮ੍ਰਿਤਪਾਲ ਸਿੰਘ ਤੇ ਪੱਪਲਪ੍ਰੀਤ ਸਿੰਘ ਜਿਨ੍ਹਾਂ ਦੀ ਗ੍ਰਿਫਤਾਰੀ ਬਾਅਦ 'ਚ ਹੁੰਦੀ ਆ, ਉਹਨਾਂ ਦੇ ਉੱਤੇ ਹੋ ਸਕਦਾ NSA review ਦਾ ਹਾਲੇ ਟਾਈਮ ਬਾਕੀ ਹੋਵੇ। ਸੋ ਵੱਡੀ ਖਬਰ ਇਹ ਆ ਕਿ ਪੰਜਾਬ ਦੇ ਸਿੱਖ ਨੌਜਵਾਨ ਜਿਹੜੇ ਦਿਬਰੂਗੜ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਵਿੱਚੋਂ 7 ਦੇ ਉੱਤੋਂ ਪੰਜਾਬ ਸਰਕਾਰ ਜਿਹੜੀ ਆ ਉਹ NSA ਹਟਾ ਰਹੀ ਆ। ਇਹ ਇਸ ਵੇਲੇ ਮੀਡੀਆ ਰਿਪੋਰਟਾਂ ਦੇ ਮੁਤਾਬਕ ਜਿਹੜੀਆਂ ਖਬਰਾਂ ਉਹ ਬਾਹਰ ਨਿਕਲ ਕੇ ਆ ਰਹੀ ਆ।
ਦਿਬਰੂਗੜ ਦੀ ਜੇਲ੍ਹ ਦੇ ਵਿੱਚ ਬੰਦ ਸਿੱਖ ਨੌਜਵਾਨਾਂ ਦੇ ਨਾਲ ਜੁੜੀ ਹੋਈ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਖਬਰ ਇਹ ਆ ਰਹੀ ਹੈ ਕਿ ਬਹੁਤ ਛੇਤੀ ਦਿਬਰੂਗੜ ਦੀ ਜੇਲ੍ਹ ਦੇ ਵਿੱਚ ਬੰਦ ਸਿੱਖ ਨੌਜਵਾਨ ਜਿਹੜੇ ਨੇ ਉਹ ਪੰਜਾਬ ਲਿਆਂਦੇ ਜਾ ਸਕਦੇ ਨੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ NSA ਦੇ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ। 2023 ਦੇ ਮਾਰਚ ਮਹੀਨੇ ਦੇ ਵਿੱਚ ਵੱਡਾ ਆਪਰੇਸ਼ਨ ਚੱਲਿਆ, ਜਿਹਦੇ ਤਹਿਤ ਗ੍ਰਿਫਤਾਰੀਆਂ ਹੋਈਆਂ ਨੌਜਵਾਨਾਂ ਦੇ।